ਅੰਤਰਰਾਸ਼ਟਰੀ ਕਾਨੂੰਨ ਯੂਐਨ ਚਾਰਟਰ ਉਸ ਸਮੇਂ ਨੂੰ ਮੁੱਖ ਰੱਖਦੇ ਹੋਏ, ਜਿੱਥੇ ਭੇਦ ਆਪਸ 'ਚ ਸੀਗੇ, ਉਹਨਾਂ ਨੇ ਅ- ਜਿਹੜਾ ਆਰਟੀਕਲ ਇੱਕ ਪਾਰਟ ਦੋ ਹੈ, ਉਹਦੇ ਵਿੱਚ ਕਿਹਾ ਹੈਗਾ, ਐਵਰੀ ਪੀਪਲ, ਹਰੇਕ ਜਿਹੜੇ ਸ- ਵਿਚਾਰਧਾਰਾ ਵਾਲੇ ਲੋਕ ਹੈਗੇ, have the right, ਉਹਨਾਂ ਦਾ ਹੱਕ ਹੈ, ਟੂ ਸੈਲਫ ਡਿਟਰਮੀਨੇਸ਼ਨ, ਖੁਦ ਮੁਖਤਿਆਰੀ। ਇਹ ਉਹਦੇ ਵਿੱਚ ਲਿਖਿਆ ਹੋਇਆ ਹੈ। ਭਾਰਤ ਦਾ ਆਰਟੀਕਲ ਇਕਵੰਜਾ ਕਹਿੰਦਾ ਹੈ ਕਿ ਤੁਸੀਂ ਹਰੇਕ ਇੰਟਰਨੈਸ਼ਨਲ ਟ੍ਰੀਟੀ ਮੰਨਣੀ ਹੈਗੀ ਹੈ ਤੇ ਭਾਰਤ ਨੇ ਸਾਈਨ ਕੀਤਾ ਹੋਇਆ ਹੈਗਾ। ਫਿਰ ਸਾਨੂੰ ਖੁਦ ਮੁਖਤਿਆਰੀ ਮੰਗਣਾ ਭਾਰਤ ਦੇ ਕਾਨੂੰਨ ਦੇ ਅੰਦਰ ਦਰਜ ਹੈ ਤੇ ਸੁਪਰੀਮ ਕੋਰਟ ਵੀ ਮੰਨਦਾ ਹੈ। ਫਿਰ ਅਸੀਂ ਮੰਗਦੇ ਹਾਂ, ਇਸ ਸਟੇਜ ਤੋਂ ਮੰਗਦੇ ਹਾਂ, ਮਹਾਰਾਜ ਰਵਿਦਾਸ ਦੀ ਸੋਚ ਦੇ ਅਧੀਨ ਮੰਗਦੇ ਹਾਂ, ਬੇਗਮਪੁਰਾ ਦੇ ਰਾਹ ਤੇ ਮੰਗਦੇ ਹਾਂ, ਸਰ ਆਪਣੇ ਸੰਤ ਜਰਨੈਲ ਸਿੰਘ ਖਾਲਸਾ ਦੇ ਖਾਲਸਾਈ ਸੋਚ ਦੇ ਅਧੀਨ ਖਾਲਿਸਤਾਨ ਮੰਗਦੇ ਹਾਂ, ਜਿਹੜਾ ਬੇਗਮਪੁਰੇ ਦੇ ਰਾਹ ਤੇ ਹੋਵੇ।